ਸਤਿ ਸ਼੍ਰੀ ਅਕਾਲ ਦੋਸਤੋ, ਅੱਜ ਦੀ ਵੀਡੀਓ ਵਿੱਚ ਤੁਹਾਡਾ ਬਹੁਤ ਬਹੁਤ ਸਵਾਗਤ ਹੈ। ਦੋਸਤੋ, ਅੱਜ ਅਸੀਂ ਉਸ ਖਬਰ ਬਾਰੇ ਗੱਲ ਕਰਾਂਗੇ ਜਿਸ ਨੇ ਪੂਰੇ ਪੰਜਾਬ ਦੇ ਵਿੱਚ ਤਰਥੱਲੀ ਮਚਾ ਕੇ ਰੱਖੀ ਹੋਈ ਹੈ। ਪੰਜਾਬ ਦੇ ਲੋਕਾਂ ਦੇ ਹੋਸ਼ ਉਡਾ ਕੇ ਰੱਖ ਦਿੱਤੇ ਹਨ ਤੇ ਪੰਜਾਬ ਦੇ ਲੋਕ ਪਰਿਵਾਰਾਂ ਦੇ ਪਰਿਵਾਰ ਬਹੁਤ ਹੀ ਜ਼ਿਆਦਾ ਸਦਮੇ ਦੇ ਵਿੱਚ ਹਨ, ਚਿੰਤਾ ਦੇ ਵਿੱਚ ਹਨ ਕਿ ਆਖਰਕਾਰ ਇਹੋ ਜਿਹਾ ਕੁਝ ਵੀ ਨਾ ਹੋ ਜਾਵੇ। ਜੀ ਹਾਂ ਦੋਸਤੋ, ਮੈਂ ਗੱਲ ਕਰ ਰਿਹਾ ਹਾਂ ਉਹਨਾਂ ਪੰਜਾਬੀ ਨੌਜਵਾਨਾਂ ਦੀ, ਉਹਨਾਂ ਪੰਜਾਬੀ ਲੋਕਾਂ ਦੀ ਜਿਹੜੇ ਕੈਨੇਡਾ ਦੇ ਵਿੱਚ ਆਪਣਾ ਵੀਜ਼ਾ ਲਵਾ ਕੇ ਜਾਂ ਫਿਰ ਕੋਈ ਡੌਂਕੀ ਲਵਾ ਕੇ ਗਏ ਹੋਏ ਹਨ। ਕਿਉਂਕਿ ਦੋਸਤੋ, ਕੈਨੇਡਾ ਦੀ ਸਰਕਾਰ ਦੇ ਵੱਲੋਂ 25 ਤੋਂ 30 ਹਜ਼ਾਰ ਭਾਰਤੀ ਲੋਕਾਂ ਨੂੰ ਫਿਰ ਦੁਬਾਰੇ ਭਾਰਤ ਦੇ ਵਿੱਚ ਜਲਦੀ ਹੀ ਛੱਡਿਆ ਜਾਣ ਵਾਲਾ ਹੈ, ਜਿਸ ਕਰਕੇ ਪੰਜਾਬੀ ਲੋਕਾਂ ਦੇ ਵਿੱਚ ਚਿੰਤਾ ਦਾ ਡਰ ਦਾ ਮਾਹੌਲ ਪੈਦਾ ਹੋਇਆ ਹੈ, ਕਿਉਂਕਿ ਉਹਨਾਂ ਨੇ ਲੱਖਾਂ ਕਰੋੜਾਂ ਰੁਪਇਆ ਖਰਚ ਕਰਕੇ ਆਪਣੇ ਬੱਚਿਆਂ ਨੂੰ ਬਾਹਰ ਵਿਦੇਸ਼ ਦੇ ਵਿੱਚ ਭੇਜਿਆ ਹੈ। ਪਰ ਕੈਨੇਡਾ ਅਜਿਹਾ ਇੱਕ ਫੈਸਲਾ ਲੈਣ ਜਾ ਰਿਹਾ ਹੈ ਜਿਸ ਦੇ ਕਾਰਨ 25 ਤੋਂ 30 ਹਜ਼ਾਰ ਭਾਰਤੀਆਂ ਨੂੰ ਵਾਪਸ ਭਾਰਤ ਵਿੱਚ ਭੇਜਿਆ ਜਾ ਸਕਦਾ ਹੈ। ਤਾਂ ਆਓ ਅੱਜ ਦੀ ਇਸ ਜਾਣਕਾਰੀ ਤੇ ਚਾਨਣਾ ਪਾਉਂਦੇ ਹਾਂ। ਜੀ ਹਾਂ ਦੋਸਤੋ, ਇਹ ਇੱਕ ਵੱਡੀ ਖਬਰ ਪੰਜਾਬ ਦੇ ਲੋਕਾਂ ਦੇ ਲਈ ਸਾਹਮਣੇ ਆ ਰਹੀ ਹੈ ਕਿ ਜਿਹੜੀ ਕੈਨੇਡਾ ਦੀ ਸਰਕਾਰ ਹੈ ਉਸਨੇ ਇਹ ਇੱਕ ਫੈਸਲਾ ਲਿਆ ਹੈ ਕਿ ਜਲਦੀ ਹੀ 25 ਤੋਂ 30 ਹਜ਼ਾਰ ਭਾਰਤੀ ਲੋਕਾਂ ਨੂੰ ਵਾਪਸ ਭਾਰਤ ਦੇ ਵਿੱਚ ਭੇਜਿਆ ਜਾਵੇਗਾ। ਦੋਸਤੋ, ਲੱਖਾਂ ਕਰੋੜਾਂ ਰੁਪਇਆ ਖਰਚ ਕੇ ਕੋਈ ਜ਼ਮੀਨ ਨੂੰ ਵੇਚ ਕੇ ਤੇ ਕੋਈ ਗਹਿਣਿਆਂ ਨੂੰ ਵੇਚ ਕੇ ਤੇ ਕੋਈ ਲੋਨ ਲੈ ਕੇ ਆਪਣਾ ਬਾਹਰ ਵਿਦੇਸ਼ ਦੇ ਵਿੱਚ ਜਾਂਦਾ ਹੈ, ਤੇ ਜਦੋਂ ਉੱਥੋਂ ਉਹਨਾਂ ਨੂੰ ਉੱਥੋਂ ਦੀਆਂ ਸਰਕਾਰਾਂ 1 ਸਾਲ ਤੋਂ ਬਾਅਦ ਜਾਂ 2 ਸਾਲ ਤੋਂ ਬਾਅਦ ਜਾਂ 6 ਮਹੀਨਿਆਂ ਤੋਂ ਬਾਅਦ ਵਾਪਸ ਭਾਰਤ ਦੇ ਵਿੱਚ ਭੇਜ ਦਿੰਦੀਆਂ ਹਨ, ਤਾਂ ਉਹਨਾਂ ਦੀ ਹਾਲਤ ਇਹੋ ਜਿਹੀ ਹੋ ਜਾਂਦੀ ਹੈ ਕਿ ਉਹ ਜ਼ਿੰਦਗੀ ਦੇ ਵਿੱਚ ਕਦੇ ਵੀ ਕਾਮਯਾਬ ਨਹੀਂ ਹੁੰਦੇ, ਕਿਉਂਕਿ ਉਹਨਾਂ ਨੂੰ ਇੱਕ ਬਹੁਤ ਹੀ ਵੱਡਾ ਧੱਕਾ ਲੱਗ ਜਾਂਦਾ ਹੈ, ਜਿਸ ਕਰਕੇ ਉਹ ਪੂਰੀ ਜ਼ਿੰਦਗੀ ਆਪਣੇ ਆਪ ਨੂੰ ਸੰਭਾਲ ਨਹੀਂ ਸਕਦੇ, ਕਿਉਂਕਿ ਕਿਸੇ ਦਾ ਲੱਖਾਂ ਰੁਪਇਆ, ਕਿਸੇ ਦਾ ਕਰੋੜਾਂ ਰੁਪਇਆ ਹੋ ਜਾਂਦਾ ਹੈ, ਜੋ ਪੈਸਾ ਉਹ ਪੂਰੀ ਉਮਰ ਕਦੇ ਵੀ ਨਹੀਂ ਕਮਾ ਸਕਦੇ। ਇਸ ਲਈ ਜਿਹੜੇ ਭਾਰਤੀ ਲੋਕ ਵਿਦੇਸ਼ਾਂ ਵਿੱਚ ਜਾਂਦੇ ਹਨ, ਸਭ ਤੋਂ ਪਹਿਲਾਂ ਮੈਂ ਉਹਨਾਂ ਨੂੰ ਹੱਥ ਬੰਨ੍ਹ ਕੇ ਬੇਨਤੀ ਕਰਦਾ ਕਿ ਵਿਦੇਸ਼ਾਂ ਦੇ ਵਿੱਚ ਜਾ ਕੇ ਆਪਣੇ ਭਾਰਤ ਵਰਗਾ ਮਾਹੌਲ ਨਾ ਸਮਝਿਆ ਕਰੋ, ਉੱਥੇ ਦੇ ਹਰ ਕਾਨੂੰਨ ਦੇ ਨਿਯਮਾਂ ਨੂੰ ਸੀਰੀਅਸ ਲਿਆ ਕਰੋ।
Punjab ਦੇ ਵਿੱਚ ਜਿਵੇਂ ਤੁਸੀਂ ਨਿਯਮ ਤੋੜਦੇ ਹੋ, ਜਿਵੇਂ ਤੁਸੀਂ ਲਾਈਟਾਂ ਪਾਰ ਕਰਦੇ ਹੋ, ਜਿਵੇਂ ਤੁਸੀਂ ਉੱਥੇ ਜਾ ਕੇ ਧਰਨੇ ਲਗਾਉਂਦੇ ਹੋ, ਜਿਵੇਂ ਤੁਸੀਂ ਉੱਥੇ ਜਾ ਕੇ ਗੋਲੀਆਂ ਚਲਾਉਂਦੇ ਹੋ, ਜਿਵੇਂ ਤੁਸੀਂ ਉੱਥੇ ਜਾ ਕੇ ਡਰਾਈਵਰੀ ਕਰਦੇ ਸਮੇਂ ਕਿਸੇ ਨੂੰ ਗਾਲਾਂ ਕੱਢਦੇ, ਕਿਸੇ ਨੂੰ ਚੰਗਾ ਮਾੜਾ ਬੋਲਣਾ ਜਾਂ ਫਿਰ ਕਿਸੇ ਦੇ ਨਾਅਰੇ ਲਗਾਣੇ, ਤੇ ਅਜਿਹਾ ਕੰਮ ਉੱਥੇ ਜਾ ਕੇ ਬਿਲਕੁਲ ਵੀ ਸਾਡੇ ਪੰਜਾਬੀ ਲੋਕਾਂ ਨੂੰ ਨਹੀਂ ਕਰਨਾ ਚਾਹੀਦਾ। ਕਿਉਂਕਿ ਦੋਸਤੋ, ਪਿਛਲੇ 2 ਮਹੀਨਿਆਂ ਦੇ ਅੰਦਰ ਦੋ ਅਜਿਹੀਆਂ ਵੱਡੀਆਂ ਖਬਰਾਂ ਆਈਆਂ ਕਿ ਪੰਜਾਬੀ ਨੌਜਵਾਨਾਂ ਦੇ ਵੱਲੋਂ ਦੋ ਐਕਸੀਡੈਂਟ ਭਿਆਨਕ ਕੀਤੇ ਗਏ। ਪੰਜਾਬੀ ਨੌਜਵਾਨਾਂ ਦੇ ਵੱਲੋਂ ਇੱਦਾਂ ਦੇ ਭਿਆਨਕ ਐਕਸੀਡੈਂਟ ਹੋਏ ਕਿ ਉੱਥੋਂ ਦੇ ਲੋਕਾਂ ਦੀਆਂ ਜਾਨਾਂ ਚਲੇ ਗਈਆਂ, ਜਿਸ ਤੋਂ ਬਾਅਦ ਵਿਦੇਸ਼ਾਂ ਦੀਆਂ ਸਰਕਾਰਾਂ ਭਾਰਤੀ ਲੋਕਾਂ ਦੇ ਖਿਲਾਫ ਖੜੀਆਂ ਹੋ ਗਈਆਂ ਤੇ ਸਖਤ ਐਕਸ਼ਨ ਲੈਂਦੀਆਂ ਹੋਈਆਂ ਵੀ ਨਜ਼ਰ ਆਈਆਂ, ਜਿਸ ਕਰਕੇ ਹੁਣ 25 ਤੋਂ 30 ਹਜ਼ਾਰ ਭਾਰਤੀ ਲੋਕਾਂ ਨੂੰ ਇੱਕ ਵਾਰ ਫਿਰ ਤੋਂ ਵੱਡਾ ਧੱਕਾ ਲੱਗਣ ਵਾਲਾ ਹੈ। ਭਾਰਤ ਦੇ ਵਿੱਚ ਉਹ ਨੌਜਵਾਨ ਵਿਦੇਸ਼ ਦੇ ਵਿੱਚੋਂ ਫਿਰ ਪਰਤਣ ਵਾਲੇ ਹਨ, ਜਿਸ ਕਰਕੇ ਉਹਨਾਂ ਦਾ ਲੱਖਾਂ ਕਰੋੜਾਂ ਰੁਪਇਆ ਬਰਬਾਦ ਹੋਣ ਵਾਲਾ ਹੈ। ਇੱਕ ਹੋਰ ਬੇਨਤੀ ਕਿ ਭਾਈ, ਜੇਕਰ ਤੁਸੀਂ ਕੋਈ ਕੰਮਕਾਰ ਕਰਨਾ ਚਾਹੁੰਦੇ ਹੋ ਤਾਂ ਆਪਣੇ ਭਾਰਤ ਦੇਸ਼ ਦੇ ਵਿੱਚ ਰਹਿ ਕੇ ਕਰੋ। ਜੇਕਰ ਤੁਸੀਂ 50 ਲੱਖ ਰੁਪਇਆ ਲਾ ਕੇ ਬਾਹਰ ਜਾਂਦੇ ਹੋ ਤਾਂ 25 ਲੱਖ ਰੁਪਇਆ ਲਾ ਕੇ ਇੱਥੇ ਕੰਮ ਕਰੋ। ਇੱਦਾਂ ਹੋ ਹੀ ਨਹੀਂ ਸਕਦਾ ਕਿ ਤੁਸੀਂ 50,000 ਰੁਪਇਆ ਮਹੀਨੇ ਦਾ ਨਾ ਕਮਾਓ ਤੇ ਤੁਸੀਂ ਆਪਣੇ ਪਰਿਵਾਰ ਦੇ ਵਿੱਚ ਵੀ ਰਹਿ ਸਕਦੇ ਹੋ ਤੇ ਆਪਣੇ ਪਰਿਵਾਰ ਦੇ ਦੁੱਖ ਸੁੱਖ ਵਿੱਚ ਵੀ ਸ਼ਾਮਲ ਹੋ ਸਕਦੇ ਹੋ, ਰਿਸ਼ਤੇਦਾਰਾਂ ਦੇ ਵਿੱਚ ਵੀ ਆ ਜਾ ਸਕਦੇ ਹੋ। ਬਹੁਤ ਸਾਰੀਆਂ ਸਹੂਲਤਾਂ ਇੱਥੇ ਤੁਹਾਨੂੰ ਪ੍ਰਾਪਤ ਹੁੰਦੀਆਂ ਹਨ। ਇਸ ਲਈ ਕਦੇ ਵੀ ਬਾਹਰ ਜਾਣ ਦਾ ਫੈਸਲਾ ਨਾ ਲਵੋ, ਆਪਣੀ ਫੈਮਿਲੀ ਦੇ ਵਿੱਚ ਰਹੋ, ਘੱਟ ਖਾਓ ਤੇ ਖਾਣ ਦਾ ਸਵਾਦ ਆਵੇ। ਬਾਹਰ ਜਾ ਕੇ ਤੁਸੀਂ ਧੱਕੇ ਖਾਂਦੇ ਹੋ। ਇਸ ਲਈ ਮੇਰੀ ਇਹੀ ਬੇਨਤੀ ਹੈ ਕਿ ਆਪਣੇ ਭਾਰਤ ਦੇਸ਼ ਦੇ ਵਿੱਚ ਰਹਿ ਕੇ ਮਿਹਨਤ ਕਰੋ, ਆਪਣੇ ਮਾਤਾ ਪਿਤਾ ਦਾ ਸਤਿਕਾਰ ਕਰੋ ਤੇ ਆਪਣੇ ਪਰਿਵਾਰ ਦੇ ਲਈ ਹਮੇਸ਼ਾ ਸੁੱਖ ਦੀ ਅਰਦਾਸ ਕਰੋ। ਤੇ ਇਹੀ ਅਰਦਾਸ ਹੈ ਕਿ ਹਮੇਸ਼ਾ ਤੁਸੀਂ ਤਰੱਕੀਆਂ ਮਾਣੋ। ਤੇ ਦੋਸਤੋ, ਜੇਕਰ ਜਾਣਕਾਰੀ ਚੰਗੀ ਲੱਗੀ ਹੋਵੇ ਤਾਂ ਸਾਡੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਨਾ। ਪਰਮਾਤਮਾ ਤੁਹਾਡੀ ਲੰਮੀ ਉਮਰ ਜ਼ਰੂਰ ਕਰਨਗੇ। ਧੰਨਵਾਦ ਜੀ।